ਇਹ ਸਿਵਲ ਹਸਪਤਾਲ ਦੇ ਅੰਦਰ ਦੇ ਹਾਲਾਤ ਨੇ। ਔਰ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੀ ਇਹ ਕਹਿੰਦੇ ਸੀ ਸਿਹਤ ਕ੍ਰਾਂਤੀ ਲੈ ਕੇ ਆਏ ਆ, ਇਹ ਸਿਵਲ ਹਸਪਤਾਲ ਜਲੰਧਰ ਦੇ ਹਾਲਾਤ ਦੇਖੋ ਤੁਸੀਂ, ਜਿਹੜੀ ਸਿਹਤ ਕ੍ਰਾਂਤੀ ਲੈ ਕੇ ਆਏ।
ਜਲੰਧਰ ਦੇ ਕਾਂਗਰਸ ਪ੍ਰਧਾਨ ਰਜਿੰਦਰ ਬੇਰੀ ਨੇ ਅੱਜ ਸਿਵਲ ਹਸਪੀਟਲ ਦੇ Gyani ward ਦਾ ਦੌਰਾ ਕਰਕੇ ਪੰਜਾਬ ਸਰਕਾਰ ਦੀ ਸਿਹਤ ਕ੍ਰਾਂਤੀ ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਨੇ ਜਲੰਧਰ ਦੇ ਸਿਵਲ ਹਸਪੀਟਲ ਦੀ Gyani ward ਦੀ ਵੀਡੀਓ ਜਾਰੀ ਕਰਕੇ ਸਾਫ਼ ਸਫਾਈ ਉੱਪਰ ਵੱਡੇ ਸਵਾਲ ਚੁੱਕੇ ਹਨ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਮਰੀਜ਼ਾਂ ਦੇ ਬਰਤਨ ਵੀ ਟਾਇਲਟਾਂ ਵਿੱਚ ਧੋਤੇ ਜਾ ਰਹੇ ਹਨ। ਉਹਨਾਂ ਨੇ ਸਿਵਲ ਸਰਜਨ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਘੱਟੋ ਘੱਟ ਹਸਪਤਾਲ ਵਿੱਚ ਸਫਾਈ ਦਾ ਧਿਆਨ ਰੱਖਿਆ ਜਾਵੇ। ਵੀਡੀਓ ਵੀ ਸਾਫ਼ ਦਿਖਾਈ ਦੇ ਰਿਹਾ ਕਿ ਟਾਇਲਟ ਦਾ ਸਾਫ਼ ਸਫਾਈ ਦਾ ਬੁਰਾ ਹਾਲ ਹੈ।
ਅੱਜ ਸਿਵਲ ਹਸਪਤਾਲ ਜਲੰਧਰ ਦੇ Gyani ward ਦੇ ਵਿੱਚ, ਵਾਰਡ ਨੰਬਰ 1 ਦੇ ਵਿੱਚ ਅਸੀਂ ਆਏ ਹਾਂ। ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਵੱਲੋਂ ਸਿਹਤ ਕ੍ਰਾਂਤੀ ਕਹਿੰਦੇ ਸੀ ਚਲਾ ਰਹੇ ਆ, ਇਹਨਾਂ ਦੇ ਵਾਸ਼ਰੂਮ ਦੇਖੋ, ਇਹਨਾਂ ਦੇ ਟਾਇਲਟ ਦੇਖੋ। ਇਹ ਮੈਡਮ ਹੋਰੀ ਦੱਸਦੇ ਆ, ਪੇਸ਼ੈਂਟ ਦਾ ਆਇਆ ਵਾਸ਼ਰੂਮ, ਇਹ ਟਾਇਲਟ ਦੇ ਵਿੱਚ ਭਾਂਡੇ ਧੋ ਰਹੇ ਆ। ਔਰ ਮੈਂ ਤੁਹਾਨੂੰ ਵਾਸ਼ਰੂਮ ਦਿਖਾਣਾ, ਵਾਸ਼ਰੂਮ ਦੇਖੋ, ਕਿਸੇ ਦੇ ਕੋਈ ਕੁੰਡੀ ਨਹੀਂ ਲੱਗੀ। ਆਹ ਦੇਖੋ, ਆਹ ਦੇਖੋ ਵਾਸ਼ਰੂਮ। ਮੈਡਮ ਦੇ ਵੀ ਕਰਾ ਦਿਓ। ਮੈਡਮ ਦੇ ਬਿਆਨ।
ਦੱਸੋ ਵੀ ਕੀ ਪ੍ਰੋਬਲਮ ਆ ਰਹੀ ਹੈ? ਮੈਡਮ, ਦੱਸੋ ਜੀ।
ਤੁਸੀਂ ਹੁਣ ਇੱਥੇ ਟਾਇਲਟ ਦੇ ਵਿੱਚ ਆਏ ਹੋ।
ਹਾਂਜੀ।
ਜਿਹੜੇ ਭਾਂਡੇ ਵੀ ਤੁਸੀਂ ਟਾਇਲਟ ਦੇ ਵਿੱਚ ਹੀ ਧੋਤੇ ਹੋ?
ਹਾਂਜੀ, ਉੱਥੇ ਜਿੱਦਾਂ ਦੇ ਆਏ ਉੱਥੇ ਧੋਂਦੇ ਸੀ।
ਕੋਈ ਜਗ੍ਹਾ ਨਹੀਂ ਹੈਗੀ ਭਾਂਡੇ ਧੋਣ ਵਾਸਤੇ?
ਕੋਈ ਨਹੀਂ ਮਿਲੀ ਹੈਗੀ, ਸਾਡਾ ਰੂਮ ਸਾਹਮਣੇ ਸੀ, ਇੱਥੇ ਧੋ ਰਹੇ ਸੀ।
ਠੀਕ ਹੈ ਜੀ।
ਸਰ।
ਆਹ ਦੇਖੋ, ਵਾਸ਼ਰੂਮ ਦੇ ਹਾਲਾਤ ਦੇਖੋ, ਸਿਵਲ ਹਸਪਤਾਲ ਜਲੰਧਰ ਦੇ ਵਾਸ਼ਰੂਮ ਦੇ ਹਾਲਾਤ।
ਇੱਧਰ ਦੇਖੋ।
ਆਹ ਦੇਖੋ ਸਿਵਲ ਹਸਪਤਾਲ, ਇੱਧਰਲੇ ਦਿਖਾਓ। ਔਰ ਮੈਂ ਇਹ ਗੱਲ ਕਰ ਰਿਹਾ ਵਾਂ ਕਿ ਕਰੋੜਾਂ ਰੁਪਈਆ ਇਹ ਕਹਿੰਦੇ ਸੀ ਸਿਹਤ ਕ੍ਰਾਂਤੀ ਤੇ ਅਸੀਂ ਲਾ ਰਹੇ ਹਾਂ, ਔਰ ਅੱਜ ਅਸੀਂ ਸਿਵਲ ਹਸਪਤਾਲ ਦੇ ਅੰਦਰ ਇੱਕ ਟਾਇਲਟ ਦੇ ਵਿੱਚ ਆਏ ਹਾਂ, ਇੱਕ ਵਾਸ਼ਰੂਮ ਦੇਖਣ ਆਏ ਹਾਂ। ਔਰ ਇਹੋ ਜਿਹਾ ਵਾਸ਼ਰੂਮ, ਇੰਨਾ ਗੰਦਾ ਵਾਸ਼ਰੂਮ, ਜਿਹੜੇ ਕਹਿੰਦੇ ਸੀਗੇ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ ਜੀ, ਅਸੀਂ ਸਿਹਤ ਵਾਲੇ ਪਾਸੇ ਬੜਾ ਧਿਆਨ ਦੇ ਰਹੇ ਹਾਂ ਜੀ, ਸਿਹਤ ਦੀ ਬਹੁਤ ਵਧੀਆ ਵਿਵਸਥਾ ਕਰ ਰਹੇ ਹਾਂ। ਅੱਜ ਅਸੀਂ ਸਿਵਲ ਹਸਪਤਾਲ ਦੇ ਇੱਕ ਟਾਇਲਟ, ਇੱਕ ਵਾਸ਼ਰੂਮ ਦੇਖਣ ਆਏ ਹਾਂ ਔਰ ਲੋਕ ਇੱਥੇ ਤਰਾਹੀ ਤਰਾਹੀ ਕਰ ਰਹੇ ਆ। ਮੇਰੀ ਭਗਵੰਤ ਮਾਨ ਸਾਹਿਬ ਨੂੰ, ਮਾਨ ਸਰਕਾਰ ਨੂੰ ਇਹ ਅਪੀਲ ਹੈ ਕਿ ਕਿੱਦਾਂ ਦੇ ਹਾਲਾਤ ਹੋਏ ਪਏ ਸਿਵਲ ਹਸਪਤਾਲ ਦੇ, ਕਦੀ ਇਹੋ ਜਿਹੇ ਹਾਲਾਤ ਨਹੀਂ ਸੀ ਹੋਏ। ਇਹ ਤੁਹਾਡੀ ਜਿਹੜੀ ਸਿਹਤ ਕ੍ਰਾਂਤੀ ਚੱਲ ਰਹੀ ਹੈ, ਮੈਂ ਉਹਦੇ ਤੇ ਦੱਸ ਰਿਹਾ ਕਿ ਕਿੱਦਾਂ ਦੀ ਸਿਹਤ ਕ੍ਰਾਂਤੀ ਕਰ ਰਹੀ। ਕਰੋੜਾਂ ਰੁਪਏ ਤੁਸੀਂ ਜਿਹੜੇ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜਾਂ ਕਿਸੇ ਹੋਰ ਸਰਕਾਰ ਵੱਲੋਂ ਆ ਰਹੇ ਆ, ਉਹ ਬਿਲਕੁਲ ਨਜਾਇਜ਼ ਕਿਧਰੇ ਹੋਰ ਖਰਚੇ ਜਾ ਰਹੇ ਆ। ਅੱਜ ਸਿਵਲ ਹਸਪਤਾਲ ਦੇ ਅੰਦਰ ਪੇਸ਼ੈਂਟ ਬਿਮਾਰ ਪਏ ਆ, ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ। ਇਹੋ ਜਿਹੇ ਹਾਲਾਤ ਅਸੀਂ ਕਦੀ ਨਹੀਂ ਸੀ ਦੇਖੇ।
ਠੀਕ।
ਹਾਂਜੀ।